ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਆ ਜੀ। ਤੇ ਅੱਜ ਦਿਨ ਹੈਗਾ, ਕਿਹੜਾ ਦਿਨ ਹੈ? ਸ਼ਨੀਵਾਰ ਹੈ ਨਾ? ਸ਼ਨੀਵਾਰ? ਹਾਂ, ਅੱਜ ਦਿਨ ਹੈਗਾ ਸ਼ਨੀਵਾਰ ਦਾ ਜੀ। ਤੇ ਮੈਂ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਹਾਂ 4:30 ਵਜੇ ਤੋਂ, ਕਿਉਂਕਿ ਅੱਜ ਬਹੁਤ ਹੀ ਜ਼ਿਆਦਾ ਬਿਜ਼ੀ ਦਿਨ ਸੀਗਾ। ਤੇ ਕਿਉਂਕਿ ਤੁਹਾਨੂੰ ਜਿੱਦਾਂ ਪਤਾ ਹੀ ਹੈ ਕਿ ਸਾਡੇ ਵਿਆਹ ਹੈ ਤੇ ਨਾਨਕ ਸ਼ੱਕ ਵਗੈਰਾ ਅਸੀਂ ਲੈ ਕੇ ਜਾਣੀ ਹੈ ਤੇ ਉਹਦੀਆਂ ਹੀ ਤਿਆਰੀਆਂ ਚੱਲਦੀਆਂ ਪਈਆਂ ਨੇ। ਬਾਜ਼ਾਰ ਦੇ ਰੋਜ਼ ਗੇੜੇ ਲੱਗਦੇ ਆ। ਤੇ ਇੱਥੇ ਜਿਹੜਾ ਹੈਗਾ ਮੈਂ, ਤੁਸੀਂ ਦੇਖ ਸਕਦੇ ਹੋ ਕਿੰਨਾ ਖਲਾਰਾ ਪਾਇਆ ਹੋਇਆ। ਮੈਂ ਤੁਹਾਨੂੰ ਜੇ ਰੂਮ ਦਿਖਾਉਂਗੀ ਨਾ ਤਾਂ ਬਹੁਤ ਜ਼ਿਆਦਾ ਖਲਾਰਾ। ਸਵੇਰੇ ਮੈਂ ਐਨ ਬਿਲਕੁਲ ਕਲੀਨ ਕਰਤਾ ਸੀਗਾ, ਸਾਫ ਸਫਾਈ ਕਰਤੀ ਸੀ, ਪਰ ਤੁਹਾਨੂੰ ਪਤਾ ਜਦੋਂ ਸੂਟ ਸਾਟ ਸੀਨੇ ਹੁੰਦੇ ਆ ਨਾ, ਫਿਰ ਖਲਾਰਾ ਬਹੁਤ ਜ਼ਿਆਦਾ ਪੈਂਦਾ। ਤੇ ਹੁਣ ਮੇਰੇ ਜਿਹੜੇ ਸੂਟਾਂ ਦਾ ਕੰਮ ਨਿਬੜ ਗਿਆ ਤੇ ਹੁਣ ਇਹ ਵਾਲੇ ਸੂਟ ਦਊਂਗੀ ਮੈਂ ਪ੍ਰੈਸ ਕਰਨ ਵਾਸਤੇ। ਮੈਂ ਕਿਹਾ ਚਲੋ ਪੈਕ ਕਰ ਦਿੰਦੇ ਆ, ਲਿਫਾਫੇ 'ਚ ਪਾ ਦਿੰਦੀ ਆ। ਮੇਰਾ ਸੂਟ ਇਹ ਮੈਂ ਵਿਆਹ ਤੇ ਪਾਉਣਾ ਹੈ। ਸੋਹਣਾ ਹੈ ਨਾ? ਬਾਅਦ ਵਿੱਚ ਪਾਇਆ ਹੋਇਆ ਦਿਖਾਉਂਗੀ। ਤੇ ਸਾਰੇ ਕੱਪੜੇ ਵੈਸੇ ਮੈਂ ਪੈਕ ਕਰਤੇ ਨੇ, ਪ੍ਰੈਸ ਵਾਲੇ ਮੈਂ ਪਾਤੇ ਨੇ ਇੱਧਰ। ਤੇ ਹੋਰ ਕਿਹੜਾ ਪ੍ਰੈਸ ਵਾਲੇ ਲਿਫਾਫੇ 'ਚ ਪਾਤੇ ਨੇ। ਤੇ ਆਹ ਵਾਲੇ ਜਿਹੜੇ ਆ ਗੱਗੀ ਵਾਸਤੇ ਲੈ ਕੇ ਆਂਦੇ ਨੇ, ਇਹ ਵਿਆਹ ਵਾਲੇ ਦਿਨ ਪਾਣੇ ਨੇ। ਤੇ ਆ ਇਹਦੇ ਪਾਪਾ ਦੀ, ਮਤਲਬ ਗੱਗੀ ਦੇ ਪਾਪਾ ਦੀ, ਤੇ ਆਹ ਗੱਗੂ ਦੀ ਪੈਂਟ ਹੈ। ਇਹ ਮੈਂ ਨਾ ਲਿਫਾਫੇ 'ਚ ਪਾ ਕੇ ਰੱਖ ਦਿੰਦੀ ਹਾਂ, ਕਿਉਂਕਿ ਬੈੱਡ ਤੇ ਨਾ ਧਾਗੇ ਧੁੱਗੇ ਜੇ ਬਹੁਤ ਖਿੰਡੇ ਹੋਏ ਨੇ, ਕੱਪੜੇ ਖਰਾਬ ਹੀ ਹੁੰਦੇ ਨੇ। ਜੈਸਮੀਨ ਬਣਾਉਣ ਲੱਗੀ ਆ ਪੋਟਲੀ ਤੇ ਸਾਰਾ ਚੀਜ਼ਾਂ ਸਮੇਟ ਦਵਾਂ।
बहुत बिजी चल रहे हैं हम लोग।
ਹਾਂ, ਬਹੁਤ ਜ਼ਿਆਦਾ। ਆ ਮੇਰਾ ਪਰਸ, ਪਰਸ ਦੇ ਵਿੱਚ ਹੁਣ ਕੁਛ ਨਹੀਂ ਰਿਹਾ, ਖਾਲੀ ਹੋ ਗਿਆ ਪਰਸ ਦੇ ਫੁੱਲ। ਆ ਪਰਸ ਦੇਖ ਲਿਆ ਨਾ ਤੁਸੀਂ, ਇਹ ਮੈਂ ਨਵਾਂ ਪਰਸ ਲੈ ਕੇ ਆਈ ਹਾਂ, ਚੇਂਜ ਕਰਕੇ ਲੈ ਕੇ ਆਈ ਹਾਂ, ਬਟ ਬਹੁਤ ਸੋਹਣਾ ਕਲਰ ਹੈ, ਸਦਾ ਬਹਾਰ ਜਿਹਾ ਕਲਰ ਹੈ ਤੇ ਮੈਨੂੰ ਸੋਹਣਾ ਲੱਗਿਆ ਪਰਸ। ਗੱਗੀ ਦਾ ਕੁੜਤਾ ਪਜਾਮਾ ਵੀ ਸਿਲ ਕੇ ਆ ਗਿਆ ਵਾ ਤੇ
ਪਾਪਾ ਦਾ ਵੀ।
ਇਹਨੂੰ ਮੈਂ ਪਾਣੀ ਚੋਂ ਕੱਢ ਦੂੰਗੀ। ਆ ਲੀਰਾਂ ਨਹੀਂ ਰੱਖ ਲੈ ਜੈਸੇ ਲੱਡੂ ਗੋਪਾਲ ਵਾਸਤੇ।
हाँ हाँ, रख लो।
ਜੈਸੇ ਸਮਾਨ ਚੱਕ ਦੇ ਮਾੜਾ ਜਿਹਾ ਉੱਥੋਂ।
ਮੈਂ ਡੋਰੀ ਹੈ।
ਇਹ ਮੈਂ ਨਾ ਉਹ ਕਰ ਲੂੰਗੀ, ਪਾਣੀ ਚੋਂ ਕੱਢ ਕੇ। ਚੱਕੀ ਮਾੜਾ ਜਿਹਾ। ਮੈਂ ਨਾ ਚਾਹ ਪੀ ਲਵਾਂ, ਚਾਹ ਪੀ ਕੇ ਫਿਰ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ।
ਡੋਰੀ ਹੈ ਸਾਡੇ?
ਨਹੀਂ।
ਹੁਣ ਆ ਬਣ ਤਾਂ ਗਈ, ਤੇ ਡੋਰੀ ਲੱਗਣੀ ਬਸ।
ਗੱਗੀ ਦਾ ਦੇ ਦਿੰਦੀ, ਮਤਲਬ ਕਿ ਆਪਣੇ ਦੇ ਦਿੰਦੀ ਹਾਂ।
ਪਤਾ ਕਿੰਨੇ ਆ? ਸਾਰੇ ਹੀ ਹੈ। ਦੋ ਸੂਟ ਇਹਦੇ ਵਿੱਚ ਹੈ, ਦੋ ਸੂਟ ਇਹਦੇ ਵਿੱਚ ਹੈ, ਇੱਕ ਇਹਦੇ ਵਿੱਚ ਹੈ, ਪੰਜ। ਦੋ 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 ਜੈਸਮੀਨ ਦੇ, ਦੋ ਮੇਰੇ, ਤਿੰਨ ਮੇਰੇ। ਆ ਜਿਹੜੇ ਅਸੀਂ ਨਾਨਕ ਸ਼ੱਕ ਦੇ ਕੱਪੜੇ ਹੈ,
ਸਬਜ਼ੀ ਆ ਜਾਣੀ ਹੈ। ਸਬਜ਼ੀ।
ਕੱਲ ਤਾਇਆ ਗੋਭੀ ਦੇ ਕੇ ਗਿਆ ਤਾਂ ਉਹ ਬਣਾ ਰਹੇ ਨੇ। ਗਾਇਸ, ਇਹ ਵਾਲੇ ਕੱਪੜੇ ਮੈਂ ਸਮੇਟ ਲਾਂ ਤੇ ਸਫਾਈ ਕਰ ਲੂੰਗੀ, ਕਿਉਂਕਿ ਰੂਮ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ, ਮੈਸੀ ਮੈਸੀ ਜਿਹਾ ਚੰਗਾ ਨਹੀਂ ਲੱਗਦਾ ਪਿਆ। ਰੂਮ ਥੋੜਾ ਜਿਹਾ ਸਹੀ ਕਰ ਦਵਾਂ। ਖਲਾਰਾ ਨਾ ਮੈਂ ਸਵੇਰੇ ਸਾਰੇ ਸਾਫ਼ ਕਰ ਦਿੱਤਾ ਸੀਗਾ, ਬਟ ਫਿਰ ਵੀ ਤੁਹਾਨੂੰ ਪਤਾ ਹੀ ਹੈ ਨਾ। ਹੁਣ ਮੈਨੂੰ ਇਹ ਹੈ ਕਿ ਅਸੀਂ ਪਰਸੋਂ ਜਾਣਾ ਹੈ, ਠੀਕ ਹੈ ਜੀ, ਤੇ ਪਰਸੋਂ ਨਾ ਮੈਂ ਸਾਰਾ ਹੀ ਮਤਲਬ ਕਿ ਕੱਲ ਮੈਂ ਪੂਰੀ ਡਸਟਿੰਗ ਵਗੈਰਾ ਕਰਕੇ ਤਾਂ ਜਾਵਾਂ, ਫਿਰ ਐ ਵੀ ਘਰ ਸਾਫ ਸੁਥਰਾ ਜਿਹਾ ਲੱਗੂਗਾ। ਕੋਈ ਵੀ ਮਤਲਬ ਕਿ ਸਾਰਾ ਸਮਾਨ ਜਿਹੜਾ ਵੀ ਹੈਗਾ ਹੈ ਸਹੀ ਕਰਕੇ, ਕੋਈ ਚਾਦਰ, ਕੋਈ ਕੱਪੜਾ, ਸਾਰਾ ਕੁਝ ਸਮੇਟ ਕੇ ਫਿਰ ਜਾਊਂਗੀ। ਐਦਾਂ ਨਹੀਂ ਮੈਂ ਜਾਂਦੀ। ਪੂਰਾ ਘਰ ਨਾ ਚੰਗੀ ਤਰ੍ਹਾਂ ਸਾਫ਼ ਕੀਤਾ ਹੋਵੇ। ਆ ਜੈਸਮੀਨ ਨੂੰ ਜੁੱਤੀ ਲੈ ਕੇ ਆਂਦੀ ਹੈ। ਜੈਸਮੀਨ ਦੇ ਨਹੀਂ ਪੂਰੇ ਹੁੰਦੇ। ਆਪ ਨੂੰ ਲਿਆਣੀ ਸੀਗੀ ਮੈਂ, ਪੈਸੇ ਹੀ ਮੁੱਕ ਗਏ ਸੀਗੇ, ਫਿਰ ਮੈਂ ਲੈ ਕੇ ਨਹੀਂ ਆਈ। ਮੈਂ ਕਿਹਾ ਚੱਲ ਨਾ, ਬੱਚੇ ਦਾ ਤਾਂ ਹਰੇਕ ਹੀ ਦੇਖਦਾ। ਇਹ ਵੀ ਗੰਦਾ ਹੀ ਲੱਗਦਾ ਸੀਗਾ ਬਹੁਤ। ਆਹ ਦੇਖੋ ਪਾਣੀ ਗਿੱਲੇ ਤਾਂ ਵਾਰਨਾ ਵੀ ਨਹੀਂ ਚਾਹੀਦਾ ਬੰਦੇ। ਕੱਲ੍ਹ ਦੇ ਮੀਂਹ ਨੇ ਦੇਖ ਬੁਰਾ ਹਾਲ ਕਰਦਾ, ਖਰਾਬ ਕਰਦੀ ਹੈ ਹਨਾ।
ਕਿੰਨੀ ਕਾਲੀ ਬੱਦੀ ਜੀ ਹੋ ਗਈ ਨਾ ਕੰਧ।
ਇਹ ਉੱਪਰ ਤੇ ਜਿਹੜਾ ਪਾਣੀ ਆਇਆ ਪੰਤਾਲੇ ਦਾ, ਪੰਤਾਲਾ ਹੀ ਹੁੰਦਾ,
ਪਤਾ ਨਹੀਂ।
ਪੰਤਾਲੇ ਦਾ ਪਾਣੀ ਉਹਦੇ ਨਾਲ ਹੋਇਆ ਇਹ।
ਪਾਪਾ, ਜੈਕ ਨਾ ਡੁੱਗੂ ਦੇ ਇੱਕ ਬੱਚੇ ਨੂੰ ਮਾਰ ਰਿਹਾ ਸੀਗਾ ਹੱਥ।
ਟੈਂਕੀ ਚੋਂ ਪਾਣੀ ਪਤਾ ਨਹੀਂ ਕਹਿੰਦੇ ਚੋਈ ਜਾਂਦਾ ਇਹ ਚੋਂ।
ਕਿਹੜੀ ਟੈਂਕੀ ਚ? ਆਹ ਦੇਖੀ, ਕਿਹੜੀ ਲੋਹੇ ਦੀ ਚੋਂ?
ਆਹ ਲੋਹੇ ਦੀ ਚੋਂ। ਆਈ ਦੇ ਚੋਂ।
ਪਾਣੀ ਤਾਂ ਨਹੀਂ ਭਰੇ ਗਿਆ ਬਈ ਇਹਦੇ ਵਿੱਚ?
ਪਤਾ ਨਹੀਂ ਉਹਦੇ ਚ ਆ।
ਮੀਂਹ ਦਾ ਤਾਂ ਹੀ ਤਾਂ। ਮੈਂ ਨਾ ਰੂਮ ਕਲੀਨ ਕਰਤਾ ਬਸ। ਉਹ ਚੱਕ ਕੇ ਵਿਛਾਈਆਂ ਉੱਥੇ ਵਿਛਾ ਦੇ।
ਜੀ।
ਤੇ ਮਸ਼ੀਨ 'ਚ ਨਾ ਮੈਂ ਕੱਪੜੇ ਪਾ ਕੇ ਆਈ ਆ ਥੋੜੇ ਜਿਹੇ। ਭਾਜੀ ਆ ਗਏ ਸੀਗੇ, ਫਿਰ ਮੈਂ ਬਾਹਰ ਵੀਡੀਓ ਨਹੀਂ ਬਣਾਈ। ਮੈਂ ਮੋਟੀ ਮੋਟੀ ਜਿਹੀ ਨਹੀਂ ਲੱਗਦੀ ਪਈ? ਆ ਇੱਧਰ ਜਿਹੜੇ ਹੈਗੇ ਆ ਕੱਪੜੇ ਲੈਣ ਦੇਣ ਵਾਲੇ, ਇਹਨਾਂ 'ਚ 100-100 ਰੁਪਇਆ ਪਾ ਕੇ ਰੱਖ ਦਿੱਤਾ, ਉਹ ਵੀ ਪਏ ਨੇ। ਬੈਗ ਧੋਣੇ ਨੇ, ਬੈਗਾਂ ਦੇ ਵਿੱਚ ਮੈਂ ਪਾ ਦੂੰਗੀ। ਠੀਕ ਹੈ ਜੀ, ਤੇ ਚਲੋ ਬਾਹਰ ਚੱਲਦੇ ਆਂ। ਆ ਜਾ ਜੱਸੇ ਬਾਹਰ ਨੂੰ।
ਬੈਗ ਪਏ ਨੇ ਥੋੜੇ ਜਿਹੇ ਕੱਪੜੇ ਧੋਣੇ ਵਾਲੇ, ਤੇ ਮੈਂ ਕੱਪੜੇ ਧੋ ਲਾਂ। ਠੀਕ ਹੈ ਜੀ। ਇੱਥੇ ਜਿਹੜਾ ਹੈਗਾ ਮੈਂ ਆਪਣੇ ਕੱਪੜੇ ਮਸ਼ੀਨ 'ਚ ਪਾਏ ਹੋਏ ਸੀਗੇ ਤੇ ਉਹ ਮੈਂ ਕੱਢ ਲਿਆਈ ਸੀਗੀ। ਮੈਂ ਕਿਹਾ ਚਲੋ ਹੈ ਨਾ, ਪਾਣੀ 'ਚੋਂ ਕੱਢ ਕੇ ਫਿਰ ਇਹਨਾਂ ਨੂੰ ਪਾ ਦੇਵਾਂਗੇ ਸੁੱਕਣੇ। ਪਹਿਲੇ ਮਸ਼ੀਨ 'ਚ ਨਾ ਇੱਕ ਵਾਰ ਮੈਂ ਇਹਨਾਂ ਨੂੰ ਸੁਕਾ ਲੂੰਗੀ। ਉਸ ਤੋਂ ਬਾਅਦ ਇਹਦੇ ਵਿੱਚ ਮੇਰੇ ਦੋ ਕਮੀਜ਼ ਸੀਗੇ ਤੇ ਇੱਕ ਸੀਗਾ ਉਹ ਕੀ ਕਹਿੰਦੇ ਹੁੰਦੇ ਆ, ਜੈਕਟ ਸੀਗੀ ਤੇ ਸਲਵਾਰ ਸੀਗੀ। ਇਹ ਕੱਪੜੇ ਮੈਂ ਜਿਹੜੇ ਹੈਗੇ ਧੋ ਲਏ, ਬਾਕੀ ਮੈਂ ਪਾਏ ਹੋਏ ਨੇ ਵਿੱਚ, ਬੈਗ ਵਗੈਰਾ ਧੋਣੇ ਨੇ, ਸਾਰੇ ਕੱਪੜੇ ਮਤਲਬ ਧੋਣੇ ਵਾਲੇ ਪਏ ਨੇ ਜਿਹੜੇ, ਉਹ ਮੈਂ ਪਾ ਦੂੰਗੀ। ਮਸ਼ੀਨ ਦਾ ਬਟਨ ਘੁਮਾ ਕੇ ਆਈ। ਤੇ ਮੈਂ ਨਾ ਜੈਸਮੀਨ ਨੂੰ ਕਹਿੰਦੀ ਪਈ ਸੀ, ਵੌਇਸ ਓਵਰ ਕਰੀ ਜਾਂਦੀ ਹਾਂ ਨਾਲ, ਕਿਉਂਕਿ ਅੱਜ ਦੀ ਹੋਈ ਵੀਡੀਓ ਹੈ, ਅੱਜ ਹੀ ਪਾ ਦੂੰਗੀ, ਹੁਣੇ ਹੀ ਬਣਾਈ ਸੀਗੀ। ਮੈਨੂੰ ਇਹ ਹੈ ਕਿ ਨਾਗਾ ਨਾ ਪੈ ਜਾਵੇ ਹੈ ਨਾ, ਵੀਡੀਓ ਦਾ ਨਾਗਾ ਕਾਹਨੂੰ ਪਾਣਾ ਹੈ, ਤਾਂ ਕਰਕੇ ਮੈਂ ਕਿਹਾ ਨਾਲ ਦੀ ਨਾਲ ਹੀ ਜਿਹੜੀ ਹੈਗੀ ਹੈ ਵੀਡੀਓ ਬਣਾ ਕੇ ਪਾ ਦੇਵਾਂ। ਇੱਥੇ ਮੈਂ ਜੈਸਮੀਨ ਨੂੰ ਕਹਿੰਦੀ ਪਈ ਸੀਗੀ ਕਿ ਸਬਜ਼ੀ ਚੱਕ ਲਿਆ ਤੇ ਸਬਜ਼ੀ ਸੁਬਜ਼ੀ ਕੱਟ ਲੈਂਦੇ ਹਾਂ, ਦੇਖ ਲੈ ਕਿ ਜੇ ਕੋਈ ਸਮਾਨ ਹੈਗਾ ਵੀ ਹੈ, ਵੀ ਜਿਹੜਾ ਨਹੀਂ ਹੈਗਾ ਉਹ ਪਾਪਾ ਤੇ ਮੰਗਾ ਲੈਂਦੇ ਹਾਂ ਇਹਨਾਂ ਤੋਂ। ਮੈਂ ਵੀ ਪਾਪਾ ਹੀ ਕਹਿ ਦਿੰਦੀ ਹਾਂ, ਦੇਖ ਲਓ। ਤੇ ਬਸ ਫਿਰ ਜੈਸਮੀਨ ਨੇ ਜਿਹੜਾ ਹੈਗਾ ਅੰਦਰ ਜਾ ਕੇ ਦੇਖਿਆ, ਸਾਡੇ ਗੋਭੀ ਦਾ ਫੁੱਲ ਪਿਆ ਸੀਗਾ ਇੱਕ, ਤਾਇਆ ਜੀ ਦੇ ਕੇ ਗਏ ਸੀਗੇ, ਤੇ ਉਹ ਬਣਾ ਲਾਂਗੇ। ਤੇ ਜਿਹੜਾ ਸਮਾਨ ਆਲੂ ਪਿਆਜ਼ ਨਹੀਂ ਸੀਗੇ, ਉਹ ਉਹਨੇ ਆਪਣੇ ਪਾਪਾ ਤੋਂ ਮੰਗਾ ਲੈਣੇ ਆ, ਠੀਕ ਹੈ ਜੀ। ਤੇ ਮੈਂ ਇੱਥੇ ਜਿਹੜੇ ਆਪਣੇ ਕੱਪੜੇ ਹੈਗੇ ਆ ਉਹ ਕੱਢੀ ਜਾਂਦੀ ਆ। ਕੱਢ ਕੇ ਅੱਜ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਮੇਰਾ ਬਿਜ਼ੀ ਦਿਨ ਸੀਗਾ। ਕੱਲ੍ਹ ਨੂੰ ਇਸ ਤੋਂ ਵੀ ਜ਼ਿਆਦਾ ਬਿਜ਼ੀ ਹੋਊਗਾ, ਕਿਉਂਕਿ ਪੈਕਿੰਗ ਕਰਨੀ ਹੈ ਜੀ। ਕੱਪੜੇ ਸਾਰੇ ਪ੍ਰੈਸ ਕਰਨ ਨੂੰ ਦੇ ਦਿੱਤੇ ਨੇ ਮੈਂ, ਤੇ ਪੈਕਿੰਗ ਕਰਨੀ ਨੇ। ਬੈਗ ਦੇਖੋ, ਮੌਸਮ ਹੈ ਨਾ ਬਹੁਤ ਖਰਾਬ ਚੱਲਦਾ ਪਿਆ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਮੀਂਹ ਲੱਗੀ ਜਾਂਦਾ ਨਾ 3-4 ਦਿਨ ਤੋਂ, 3-4, ਹਫ਼ਤਾ ਹੀ ਹੋ ਚੱਲਿਆ ਸਮਝ ਲਓ। ਅੱਜ ਵੀ ਮੌਸਮ ਖਰਾਬ ਸੀਗਾ ਬਹੁਤ, ਪਰ ਬੱਦਲ ਹੋਇਆ ਵਾ ਸੀਗਾ। ਮੈਨੂੰ ਇੱਕ ਵਾਰ ਤਾਂ ਲੱਗਿਆ ਵੀ ਮੀਂਹ ਆਊਗਾ, ਬਟ ਆਇਆ ਨਹੀਂ ਹੈਗਾ। ਕੱਲ੍ਹ ਨਾ ਮੈਂ ਵਿਹੜਾ ਵੂਹੜਾ ਐਨ ਜਿਹੜਾ ਹੈਗਾ ਚੰਗੀ ਤਰ੍ਹਾਂ ਧੋ ਦਿੱਤਾ ਸੀਗਾ, ਬਟ ਉਸ ਤੋਂ ਬਾਅਦ ਇੰਨਾ ਜ਼ਿਆਦਾ ਮੀਂਹ ਪਿਆ, ਬਰਫ਼ ਪੈਣ ਲੱਗ ਗਈ ਸੀਗੀ। ਆਹਣ, ਸਾਡੇ ਆਹਣ ਕਹਿੰਦੇ ਨੇ, ਆਹਣ ਪੈਣ ਲੱਗ ਗਈ ਸੀਗੀ। ਔਰ ਸਾਰਾ ਤੁਹਾਨੂੰ ਪਤਾ ਹੀ ਹੈ, ਜਿਹੜਾ ਉੱਪਰ ਤੋਂ ਚੁਬਾਰੇ ਦਾ ਪਾਣੀ ਪੂਣੀ ਹੈ ਨਾ, ਮਿੱਟੀ ਸਾਰੀ ਹੜ ਕੇ ਮੁੜ ਕੇ ਵਿਹੜੇ ਦੇ ਵਿੱਚ ਆ ਗਈ। ਆਹ ਵਾਲਾ ਵਿਹੜਾ ਵੀ ਧੋਤਾ ਸੀਗਾ ਮੈਂ, ਇਹ ਸਾਰਾ ਮੁੜ ਕੇ ਜਿਹੜਾ ਹੈਗਾ ਗੰਦਾ ਹੋ ਗਿਆ ਤੇ ਧੋਣ ਵਾਲਾ ਹੋ ਗਿਆ। ਹੁਣ ਮੈਂ ਕਿਹਾ ਕੱਲ੍ਹ ਨੂੰ ਧੋਊਂਗੀ ਚੱਲ, ਹੈ ਨਾ। ਇੱਥੇ ਨਾ ਤਾਰ ਜਿਹੜੀ ਹੈਗੀ ਹੈ, ਇਹ ਮੁੜ ਕੇ ਨੀਵੀਂ ਹੋ ਗਈ ਤੇ ਕੱਪੜੇ ਇਹਦੇ ਪਾਏ ਨਾ ਪਾਏ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਗੰਦੇ ਹੋ ਜਾਂਦੇ ਨੇ, ਥੱਲੇ ਲੱਗਦੇ ਨੇ। ਤਾਰ ਨੂੰ ਅਸੀਂ ਕਿਤੇ ਉੱਚੀ ਕੀਤੀ ਸੀ, ਹੁਣ ਫੇਰ ਨੀਵੀਂ ਹੋ ਗਈ। ਇਹ ਵੀ ਪੰਗਾ ਹੀ ਹੈ, ਕੱਪੜੇ ਸਾਰੇ ਥੱਲੇ ਲੱਗਣ ਲੱਗ ਜਾਂਦੇ, ਕਿਆ ਫਾਇਦਾ ਇਹਦਾ। ਹੁਣ ਆਪਾਂ ਕੱਟਾਂਗੇ ਸਬਜ਼ੀ। ਲਿਆ ਮੈਂ ਕੱਟਾਂ, ਪਰੇ।
ਮੈਂ ਨਾ ਹੁਣ ਸਬਜ਼ੀ ਸੁਬਜੀ ਮੈਂ ਕਿਹਾ ਕੱਟ ਲਵਾਂ। ਅਸੀਂ ਅੱਜ ਬਣਾਵਾਂਗੇ ਗੋਭੀ। ਉਹ ਦੇ ਕੇ ਗਏ ਸੀਗੇ ਤਾਇਆ ਜੀ ਕੱਲ, ਭਾਜੀ ਹੁਣਾਂ ਦੇ ਆਈ ਸ਼ੈਲਰ ਤੋਂ ਲੈ ਕੇ ਆਉਂਦੇ ਨੇ। ਆਲੂ ਵੀ ਖਰਾਬ ਹੀ ਹੁੰਦੇ ਨੇ ਵੈਸੇ ਤਾਂ। ਕੀ ਕਹਿੰਦੇ ਨੇ, ਭਾਜੀ ਹੁਣੀ ਸ਼ੈਲਰ ਤੋਂ ਲੈ ਕੇ ਆਏ ਹੋਣੇ ਆ। ਫਿਰ ਉਹਨਾਂ ਦਾ ਇੱਕ ਫੁੱਲ ਬਚ ਗਿਆ ਸੀਗਾ, ਉਹ ਦੇ ਗਏ। ਫਿਰ ਮੈਂ ਕਿਹਾ ਹੁਣ ਥੋੜੀ ਜਿਹੀ ਤਾਂ ਅਸੀਂ ਸਬਜ਼ੀ ਖਾਣੀ ਹੁੰਦੀ ਹੈ ਨਾ, ਕੱਲ ਸ਼ਾਮ ਨੂੰ ਚੱਲ ਦਾਲ ਜੀ ਬਣਾ ਲਾਂਗੇ ਮੂੰਗੀ ਮਸਰੀ ਦੀ ਕੱਲ ਨੂੰ ਤਾਂ, ਤੇ ਗੋਭੀ ਨਾਲ ਸਰ ਜੂਗਾ। ਖੁੱਲੇ ਜਿਹੇ ਆਲੂ ਪਾ ਕੇ ਬਣਾ ਲੈਂਦੇ ਆ। ਵਲੌਗ ਜ਼ਿਆਦਾ ਬੜਾ ਨਹੀਂ ਬਣਾਉਣਾ, ਛੋਟਾ ਜਿਹਾ ਹੀ ਬਣਾਉਂਗੀ। ਆ ਕੱਟ ਦੇ ਤੂੰ ਇਹਨੂੰ, ਮੈਂ ਗੋਭੀ ਕੱਟ ਲਾਂ।
ਪੜ ਰਹੀ ਸੀਗੀ।
ਮੋਟੇ ਮੋਟੇ ਕੱਟ ਕੇ, ਵਧੀਆ ਨਹੀਂ ਹੈਗੇ ਆਲੂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ।
ਜੇ ਨਹੀਂ ਲੱਗਦੀ ਤਾਂ ਵੀ ਕਰ ਦਿਓ।
ਜੇ ਨਹੀਂ ਲੱਗਦੀ ਫਿਰ ਵੀ ਕਰ ਦਿਆ ਕਰੋ। ਅਗਲੇ ਅਸੀਂ ਵਲੌਗ ਜਿਹੜੇ ਪਰਸੋਂ ਤੋਂ ਬਾਅਦ ਵਾਲੇ ਪਾਵਾਂਗੇ, ਉਹ ਅਸੀਂ ਵਿਆਹ ਵਾਲੇ ਪਾਵਾਂਗੇ। ਉੱਥੇ ਜਾ ਕੇ ਥੋੜੀ ਬਹੁਤੀਆਂ ਕਲਿੱਪਾਂ ਪਾਇਆ ਕਰਾਂਗੇ। ਸ਼ੇਅਰ ਕਰੂੰਗੀ ਵੈਸੇ ਮੈਂ ਤੁਹਾਡੇ ਨਾਲ।
ਮੈਂ ਇਹ ਕੱਟ ਦੋ, ਮਿੱਟੀ ਬਹੁਤ ਹੈ।
ਧੋ ਲਿਆ, ਧੋ ਕੇ ਲਿਆ ਜਾ।
ਬਾਅਦ ਚੋਂ ਧੋ ਲਾਂਗੀ।
ਗੋਭੀ ਤਾਂ ਸੋਹਣੀ ਹੈ ਰੰਗ ਰੂਪ ਤੇ।
ਮੁਝੇ ਖਾ ਕੇ ਪਤਾ ਚੱਲੇਗਾ।
ਕਹਿੰਦੀ ਖਾ ਕੇ ਪਤਾ ਲੱਗੂਗਾ। ਵੀਡੀਓ ਵੀ ਦੇਖ ਬਣਦੀ ਵੀ ਹੈਗੀ ਹੈ।
ਵੀਡੀਓ ਬਣ ਰਹੀ ਹੋਏਗੀ, ਮੇਰਾ ਆਸ਼ੀਰਵਾਦ ਹੈ ਤੁਹਾਨੂੰ।
ਦੇਖਿਆ।
ਇਹਨੂੰ ਨਾ ਇੱਥੋਂ ਦੀ ਕੱਟ ਦੋ। ਇਹ ਦੇਖੋ, ਆਹ ਵਿੱਚ ਖੁੱਡਾ ਜਿਹਾ ਹੈਗਾ ਇਹਦੇ। ਮੇਰਾ ਆਸ਼ੀਰਵਾਦ ਹੈ, ਵੀਡੀਓ ਚੱਲ ਰਹੀ ਹੈ, ਚੱਲ ਰਹੀ ਹੈ।
ਚੱਲਦੀ ਪਈ ਹੈ। ਬਸ ਇੰਨੀ ਕੁ ਪਾਣੀ ਹੈ। ਬਾਕੀ ਨਾ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜ਼ਿਆਦਾ ਬੜੀ ਵੀਡੀਓ ਨਹੀਂ ਬਣਾਉਣੀ ਹੈਗੀ। ਜੇ ਤੁਸੀਂ ਕਹਿੰਦੇ ਆ ਤਾਂ ਬਣਾ ਵੀ ਦਿੰਨੇ ਆ, ਇਹ ਤਾਂ ਕੋਈ ਚੱਕਰ ਨਹੀਂ ਹੈਗਾ। ਬੰਦ ਕਰਤੀ?
ਨਹੀਂ।
ਬੰਦ ਨਾ ਕਰੀ।
ਨਹੀਂ, ਮੈਂ ਤੇ ਕਰੀ ਨਹੀਂ, ਮੈਂ ਥੰਬਨੇਲ।
ਬੰਦ ਕਰੀ।